ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਬੱਬੂ ਮਾਨ।
ਕਾਪ ਕੈਰੈਕਟਰ ਨਿਭਾ ਰਹੀ ਹਾਂ ਤੇ ਜਿੰਨਾ ਹੀ ਮੈਂ ਕੈਰੈਕਟਰ ਜੋ ਮੈਂ ਨਿਭਾ ਰਹੀ ਹਾਂ ਉਹ ਬੋਲਡ ਹੈ, ਉਨਾ ਹੀ ਉਹਦੀ ਇੱਕ ਸੌਫਟ ਸਾਈਡ ਵੀ ਹੈ ਜੋ ਤੁਹਾਨੂੰ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ ਫੀਮੇਲ ਕੈਰੈਕਟਰਸ ਹੁੰਦੇ ਨੇ ਉਹ ਸਬਸਟੈਂਸ਼ੀਅਲ ਨਹੀਂ ਹੁੰਦੇ, ਉਹਨਾਂ ਦੇ ਵਿੱਚ ਪ੍ਰੋਮੀਨੈਂਸ ਨਹੀਂ ਹੁੰਦੀ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਜਿਹੜੀ ਇੰਪੈਕਟ ਛੱਡ ਕੇ ਜਾਵੇ। ਬਟ ਮੈਂ ਧੀਰਜ ਸਰ ਦੀ ਰਾਈਟਿੰਗ ਨੂੰ ਸ਼ੁਰੂ ਤੋਂ ਬਹੁਤ ਜ਼ਿਆਦਾ ਐਡਮਾਇਰ ਕਰਦੀ ਹਾਂ। ਤੁਸੀਂ ਉਹਨਾਂ ਦੀ ਕੋਈ ਵੀ ਫਿਲਮ ਦੇਖੋਗੇ, ਉਹਦੇ ਵਿੱਚ ਬਹੁਤ ਪਾਵਰਫੁਲ ਫੀਮੇਲ ਕੈਰੈਕਟਰਸ ਹੁੰਦੇ ਨੇ ਤੇ ਚਾਹੇ ਉਹ ਮੇਰਾ ਕੈਰੈਕਟਰ ਹੈ, ਚਾਹੇ ਉਹ ਨਿਮਰਤ ਦਾ ਕੈਰੈਕਟਰ ਹੈ, ਦੋਨੋਂ ਕੈਰੈਕਟਰਸ ਬਹੁਤ ਪਾਵਰਫੁਲ ਨੇ ਇਸ ਫਿਲਮ ਦੇ ਵਿੱਚ।
ਕਰ ਰਹੀ ਹਾਂ, ਬਹੁਤ ਜ਼ਿਆਦਾ ਐਕਸਾਈਟਡ ਹਾਂ। I think ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ ਕਿ ਮੈਨੂੰ ਇਸ ਫਿਲਮ ਨਾਲ Punjab industry 'ਚ ਕਦਮ ਰੱਖਣ ਦਾ ਮੌਕਾ ਮਿਲਿਆ। ਤੇ ਬਸ ਇਹੀ ਉਮੀਦ ਹੈਗੀ ਹੈ ਕਿ ਜਿੰਨੇ ਪਿਆਰ ਤੇ ਸਤਿਕਾਰ ਨਾਲ ਅਸੀਂ ਸਾਰਿਆਂ ਨੇ, ਸਾਡੀ ਪੂਰੀ ਟੀਮ ਨੇ ਇਹ ਫਿਲਮ ਬਣਾਈ ਹੈ, ਤੁਸੀਂ ਵੀ ਜਾ ਕੇ ਹੁਣ ਦੇਖਿਓ ਤੇ I hope ਕਿ ਤੁਹਾਨੂੰ ਸਾਰਿਆਂ ਨੂੰ ਸਾਡੀ ਫਿਲਮ ਪਸੰਦ ਆਏ।
ਜਾਂ ਆਪਣੇ ਪਿਤਾ ਜਾਂ ਮਾਤਾਵਾਂ ਤੋਂ। ਉਦੋਂ ਆਮ ਤੌਰ 'ਤੇ ਇਸ ਤਰ੍ਹਾਂ ਹੁੰਦਾ ਸੀ ਕਿ ਆਪਣੇ ਸਮਾਜ 'ਚ ਬਹੁਤ ਰਿਸ਼ਤੇ ਦੂਰ ਤੱਕ ਹੁੰਦੇ ਸੀ। ਜਦੋਂ ਕੋਈ ਵਿਆਹ ਹੁੰਦਾ ਸੀ ਤਾਂ ਉੱਥੇ ਬਾਪੂ ਵਾਲੇ ਪਾਸਿਓਂ, ਬੇਬੇ ਵਾਲੇ ਪਾਸਿਓਂ, ਇੱਦਾਂ ਅਲੱਗ-ਅਲੱਗ ਮਾਸੀਆਂ, ਭੂਆ, ਇਸ ਤਰ੍ਹਾਂ ਰਿਸ਼ਤੇ ਸੀ। ਅਜੋਕੇ ਯੁੱਗ 'ਚ ਜਿਹੜੇ ਰਿਸ਼ਤੇ ਆ ਬਹੁਤ ਛੋਟੇ ਹੋ ਗਏ। ਹਰ ਆਦਮੀ ਦੀ ਇਹ ਆਕਾਂਕਸ਼ਾ ਹੈ ਬਈ ਮੈਂ ਇੱਕ ਸਿਟੀ ਹੈ ਜਿਹੜਾ ਮੇਰੇ ਨੇੜੇ, ਉੱਥੇ ਇੱਕ ਮੈਨੂੰ ਇੱਕ ਫਲੈਟ ਹੋਵੇ, ਔਰ ਆਦਮੀ ਆਪਣੇ ਰੁਜ਼ਗਾਰ ਤੇ ਹੈਸੀਅਤ ਦੇ ਹਿਸਾਬ ਨਾਲ ਇੱਕ ਘਰ ਲੈਂਦਾ ਹੈ। ਪਿਛਲੀ ਜਨਰੇਸ਼ਨ ਤੇ ਅਗਲੀ ਜਨਰੇਸ਼ਨ ਦਾ ਕਲੈਸ਼ ਹੁੰਦਾ ਹੈ। ਮਾਂ-ਬਾਪ ਕਿਤੇ ਹੋਰ ਹੁੰਦੇ ਆ, ਬੱਚੇ ਕਿਤੇ ਹੋਰ ਸੈਟਲ ਹੋ ਜਾਂਦੇ ਆ, ਔਰ ਇੱਕ ਛੋਟੇ ਫਲੈਟ 'ਚ ਵੀ ਹਸਬੈਂਡ ਵਾਈਫ ਜਾਂ ਜਦੋਂ ਡਾਈਨਿੰਗ ਟੇਬਲ 'ਤੇ ਪਰਿਵਾਰ ਬੈਠਦਾ, ਆਮ ਤੌਰ 'ਤੇ ਅਸੀਂ ਸਾਰੇ ਫੋਨਾਂ 'ਚ ਬਿਜ਼ੀ ਹੁੰਦੇ ਹਾਂ। ਇਸ ਫਿਲਮ 'ਚ ਚਾਚਾ ਜੀ ਦਾ ਕਿਰਦਾਰ ਨਿਭਾ ਰਿਹਾ, ਤੋ ਪਰਿਵਾਰ ਵੀ ਇੱਕ ਹੈ ਪਰ ਖਿਆਲਾਂ ਦਾ ਜਿਹੜਾ ਉਹ ਹੈ ਵਿਚਾਰਕ ਮਤਭੇਦ ਹੈ ਔਰ ਬਹੁਤ ਦੂਰ ਤੱਕ ਖੜਕਦੀ ਵੀ ਹੈ। ਪਰ ਅਖੀਰ 'ਚ ਜਿਸ ਤਰ੍ਹਾਂ ਆਪਾਂ ਇਸ ਫਿਲਮ ਨੂੰ ਜਦੋਂ ਵਾਈਂਡ ਅਪ ਕਰਦੇ ਹਾਂ।